ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਬਠਿੰਡੇ ਤੋਂ ਬੋਲਦੇ ਹਾਂ ਤੇ ਆਨਲਾਈਨ ਘਰੋਂ ਕੰਮ ਕਰਦੇ ਹਾਂ ਅਸੀਂ। ਤੇ ਪਹਿਲਾ ਸੂਟ ਤੁਹਾਨੂੰ ਵਿਖਾਉਂਦੇ ਹਾਂ ਅਸੀਂ, ਰੱਖੜੀ ਤੇ ਤੀਆਂ ਤੇ ਮੰਗਾਉਣਾ ਹੋਵੇ ਜਾਂ ਕਿਸੇ ਪਾਰਟੀ ਵੀਅਰ ਸੂਟ ਮੰਗਾਉਣਾ ਹੋਵੇ। ਇਹ ਸੂਟ ਆਪਾਂ ਤਿਆਰ ਕੀਤਾ, ਜੋਰਜੱਟ ਦਾ ਸੂਟ ਹੈ ਤੇ ਪੀਲਾ ਕਲਰ ਹੈ ਇਹਦਾ ਤੇ ਇਹਦੀਆਂ ਬਾਹਾਂ ਤੇ ਪਾਇਆ ਡਿਜ਼ਾਈਨ ਤੇ 3.75 ਮੀਟਰ ਕੱਪੜਾ। ਜੇ ਕਿਸੇ ਦਾ ਵੀ 3.75 ਮੀਟਰ ਕੱਪੜਾ ਇਹਦਾ ਬਣਦਾ ਤਾਂ ਸੂਟ ਲੈ ਸਕਦਾ ਹੈ। ਤੇ ਅਸੀਂ ਸੂਟ 1000 ਰੁਪਏ ਦਾ ਦੇਵਾਂਗੇ। 3.75 ਮੀਟਰ ਕੱਪੜਾ ਪੇਂਟ ਕੀਤਾ ਹੋਇਆ, 1000 ਰੁਪਏ ਦਾ। ਜੇ ਇਕੱਲੀ ਸ਼ਰਟ ਲੈਣੀ ਹੈ, ਕਮੀਜ਼ ਦਾ ਕੱਪੜਾ ਲੈਣਾ ਇਕੱਲੇ ਦਾ, ਤਾਂ ਤੁਸੀਂ 650 ਦਾ ਲੈ ਸਕਦੇ ਹੋ। ਜੇ ਇਕੱਲੀ ਕਮੀਜ਼ ਲੈਣਾ ਤੁਸੀਂ, ਕਮੀਜ਼ ਸਲਵਾਰ ਹੋਰ ਘਰੇ ਵੀ ਪਈ ਹੁੰਦੀ, ਅਗਲਾ ਹੋਰ ਵੀ ਬਣਵਾ ਲੈਂਦਾ। ਅਤੇ ਇਕੱਲਾ ਵੀ ਕਮੀਜ਼ ਦਾ ਕੱਪੜਾ ਲੈਣਾ ਤਾਂ 650 ਦਾ ਮਿਲੂਗਾ ਤੁਹਾਨੂੰ ਅਤੇ ਇਹ ਤੁਸੀਂ ਲੈ ਸਕਦੇ ਹੋ। ਸਾਨੂੰ ਔਡਰ ਕਰ ਸਕਦੇ ਹੋ ਜੇ ਤੁਹਾਡੇ ਪਸੰਦ ਆਵੇ ਤਾਂ। ਅਤੇ ਜੇ ਸੂਟ ਦਾ ਹੀ ਲੈਣਾ, 3.75 ਮੀਟਰ ਕੱਪੜਾ ਇਹ ਵੀ ਕਿਸੇ ਦਾ ਛੋਟੇ ਬੱਚੇ ਦਾ ਬਣਾਉਣਾ ਹੁੰਦਾ ਤਾਂ ਉਹ ਲੈ ਸਕਦਾ। ਇਹ ਜੋਰਜੱਟ ਦਾ ਕੱਪੜਾ ਇਹ। ਅਤੇ ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ। ਅੱਗੇ ਅਸੀਂ ਤੁਹਾਨੂੰ ਦੁਪੱਟਾ ਦਿਖਾਉਂਦੇ ਆ। ਇਹ ਫੁੱਲ ਵੈਲ ਤੇ ਹੈ ਦੁਪੱਟਾ। ਬਲੈਕ ਕਲਰ ਹੈ ਇਹਦਾ, ਪੇਂਟ ਕੀਤਾ ਹੋਇਆ ਆਪਣਾ। ਫੁੱਲ ਵੈਲ ਦਾ ਦੁਪੱਟਾ ਇਹ 2.5 ਮੀਟਰ ਦਾ। ਦੇਖੋ, ਇਹ ਪੱਲਿਆਂ ਤੇ ਹੈ ਇਹਦੇ ਡਿਜ਼ਾਈਨ ਬਣਾਇਆ ਹੋਇਆ ਤੇ ਇਹ ਇਹਦੀ ਕੰਨੀ ਦੇ ਉੱਤੇ ਹੈ। ਆਹ ਇਹਦੀ ਕੰਨੀ ਹੈ, ਦੋਨਾਂ ਪੱਲਿਆਂ ਤੇ ਬਣਿਆ ਹੋਇਆ। ਫੁੱਲ ਵੈਲ ਦਾ ਦੁਪੱਟਾ ਪੇਂਟ ਕੀਤਾ ਹੋਇਆ ਤੇ ਇਹ ਤੁਹਾਨੂੰ 600 ਰੁਪਏ ਦਾ ਮਿਲੂਗਾ ਦੁਪੱਟਾ। ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਇਹ ਆਰਡਰ ਕਰ ਸਕਦੇ ਹੋ। ਤੇ ਬਹੁਤ ਸੋਹਣਾ ਇਹ ਗੋਲਡਨ ਕਲਰ ਨਾਲ ਕੀਤਾ ਹੋਇਆ, ਇਹ ਹੱਥਾਂ ਨਾਲ ਪੇਂਟ ਕੀਤਾ ਹੋਇਆ ਵਾ ਇਹ, ਤੇ ਤੁਸੀਂ ਲੈ ਸਕਦੇ ਹੋ। ਫੁੱਲ ਵੈਲ ਦਾ ਦੁਪੱਟਾ ਇਹ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ।
ਜੇ ਇਹਦੇ ਨਾਲ ਦਾ ਸੂਟ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਨੰਬਰ ਸਾਡਾ ਦਿੱਤਾ ਹੋਇਆ WhatsApp 'ਤੇ, ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਇਹਦੇ ਨਾਲ ਦਾ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਉੱਤੇ, ਅਤੇ ਅਸੀਂ ਕਰਕੇ ਸੂਟ ਤੁਹਾਨੂੰ ਇਹ ਬਣਾ ਕੇ ਦੇਵਾਂਗੇ। ਜਿਸ ਵੀ ਕੱਪੜੇ 'ਤੇ, ਜਿਹੜੇ ਕੱਪੜੇ 'ਤੇ ਤੁਸੀਂ ਬਣਵਾਉਣਾ, ਜਿਹੜੇ ਕਲਰ ਦਾ ਬਣਵਾਉਣਾ, ਉਸ ਕਲਰ ਦਾ ਬਣਾ ਦਿਆਂਗੇ। ਇਹ ਸੂਟ ਪੇਂਟ ਹੈ, ਨਾਲ ਦੁਪੱਟਾ ਬਣਾਉਣਾ, ਦੁਪੱਟਾ ਵੀ ਬਣਾ ਦਿਆਂਗੇ। ਰੇਟ ਉਸ ਹਿਸਾਬ ਦਾ ਲੱਗੂਗਾ ਜਿਵੇਂ ਦੁਪੱਟਾ ਬਣਾਉਣਾ ਜਾਂ ਵੀ ਇਕੱਲਾ ਸੂਟ ਬਣਾਉਣਾ। ਹੁਣ ਤੁਹਾਨੂੰ ਦੂਜਾ ਕਮੀਜ਼ ਦਿਖਾਉਣੇ ਆ। ਜੇ ਇਹਦੇ ਨਾਲ ਦਾ ਤੁਸੀਂ ਸੂਟ ਤਿਆਰ ਕਰਵਾਉਣਾ, ਇਹ ਛਿੰਦੀ ਬੂਟੀ ਦਾ ਸੂਟ ਹੈ। ਜੇ ਤਿਆਰ ਕਰਵਾਉਣਾ ਤਾਂ ਅਸੀਂ ਉਹ ਵੀ ਤਿਆਰ ਕਿਸੇ ਵੀ ਕਲਰ 'ਤੇ ਕਰਵਾਉਣਾ ਅਤੇ ਉਹ ਵੀ ਕਰਕੇ ਦੇ ਦਿਆਂਗੇ। ਜੇ ਕਿਸੇ ਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਇਹ 'ਤੇ ਆਪਣੇ ਕਢਾਈ ਵੀ ਹੈ ਅਤੇ ਪੇਂਟ ਵੀ ਹੈ। ਅਤੇ ਇਹ ਵੀ ਤੁਸੀਂ ਜੇ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਇਹ ਵੀ ਅਸੀਂ ਤਿਆਰ ਕਰ ਸਕਦੇ ਹਾਂ। ਕਿਸੇ ਵੀ ਕੱਪੜੇ 'ਤੇ ਕਰਵਾਉਣਾ ਕਰਵਾ ਸਕਦੇ ਹੋ। ਇਹ ਕਢਾਈ ਹੈ, ਇਹ ਥੱਲੇ ਪੇਂਟ ਹੈ ਇਹਦੇ, ਤਾਂ ਤੁਸੀਂ ਕਰਵਾਉਣਾ ਕਰਵਾ ਸਕਦੇ ਹੋ। ਠੀਕ ਹੈ ਜੀ। ਅਤੇ ਇੱਕ ਜਿਹੜਾ ਜੇ ਕੋਈ ਤੁਸੀਂ ਆਪਦੇ ਕੋਲੋਂ ਡਿਜ਼ਾਇਨ ਭੇਜ ਕੇ ਸਾਥੋਂ ਪੇਂਟ ਕਰਵਾਉਣਾ ਜਾਂ ਕਢਾਈ ਕਰਵਾਉਣੀ ਹੈ, ਮਸ਼ੀਨੀ ਕਢਾਈ ਕਰਾਉਣੀ ਹੈ ਜਾਂ ਹੈਂਡ ਵਰਕ ਕਰਵਾਉਣਾ, ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਅਤੇ ਵੀਡੀਓ ਵੇਖਣ ਲਈ ਧੰਨਵਾਦ, ਅਤੇ ਜਲਦੀ ਤੋਂ ਜਲਦੀ ਸਾਨੂੰ ਆਰਡਰ ਕਰੋ ਅਤੇ ਤੁਹਾਨੂੰ ਸੂਟ ਤਿਆਰ ਕਰਕੇ ਦੇਵਾਂਗੇ। ਦੇਖੋ, ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਅਤੇ ਸਾਡਾ ਨੰਬਰ WhatsApp 'ਤੇ ਦਿੱਤਾ ਹੋਊਗਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।